ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਬਾਰੇ ਤੀਜਾ ਭਾਗ ਸ਼ੁਰੂ ਕਰਾਂਗੇ, ਪੜ੍ਹਾਂਗੇ। ਸੱਚੇ ਪਾਤਸ਼ਾਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੀ ਵੱਲੋਂ ਖਰਾ ਸੌਦਾ ਕਰਕੇ ਗੁਰੂ ਜੀ ਬਾਲੇ ਸਮੇਤ ਤਲਵੰਡੀ ਨੂੰ ਮੁੜ ਆਏ। ਬਾਲੇ ਕੋਲੋਂ ਨਾ ਰਿਹਾ ਗਿਆ। ਉਸ ਨੇ ਇੱਕ ਦੋ ਵਾਰ ਗੁਰੂ ਜੀ ਨੂੰ ਆਖਿਆ, ਬਹੁਤ ਮਾੜਾ ਕੀਤਾ ਜੇ ਮਹਿਤਾ ਜੀ, ਗੁੱਸਾ ਬਹੁਤ ਬੁਰਾ ਹੈ, ਉਹ ਜ਼ਰੂਰ ਮੇਰੇ ਨਾਲ ਲੜਨਗੇ। ਗੁਰੂ ਜੀ ਨਿਰਭਉ ਰਹੇ। ਉਹ ਬਾਲੇ ਦੇ ਬਚਨ ਸੁਣ ਕੇ ਮੁਸਕਰਾ ਛੱਡਦੇ ਰਹੇ। ਪਰ ਜਦੋਂ ਤਲਵੰਡੀ ਦੇ ਨੇੜੇ ਆਏ ਤਾਂ ਬਾਬਾ ਜੀ ਨੇ ਬਾਲਾ ਜੀ ਨੂੰ ਆਖਿਆ, ਭਾਈ ਬਾਲਾ, ਤੂੰ ਘਰ ਜਾ, ਜੇ ਕੋਈ ਪੁੱਛੇ ਤਾਂ ਆਖੀਂ ਨਾਨਕ ਬਾਹਰ ਬੈਠਾ ਹੈ, ਮੈਂ ਘਰ ਨਹੀਂ ਜਾਣਾ। ਪਿਤਾ ਜੀ ਖਪਾ ਹੋਣਗੇ, ਉਹਨਾਂ ਦਾ ਗੁੱਸਾ ਟਲ ਜਾਵੇਗਾ ਤੇ ਜਾਵਾਂਗਾ। ਬਾਲਾ ਘਰ ਆ ਗਿਆ। ਮਹਿਤੇ ਕਾਲੂ ਦੇ ਘਰ ਜਾ ਕੇ ਉਸ ਨੇ ਮਾਤਾ ਤ੍ਰਿਪਤਾ ਜੀ ਨੂੰ ਸਾਰੀ ਵਾਰਤਾ ਸੁਣਾ ਦਿੱਤੀ ਕਿ ਤੇਰਾ ਪੁੱਤਰ ਖਰਾ ਸੌਦਾ ਸਾਧੂਆਂ ਨੂੰ ਰੋਟੀ ਖਵਾ ਕੇ ਘਰ ਆਇਆ ਹੈ। ਜਿਨਸ ਜਾਂ ਬਾਰਦਾਨਾ ਕੋਈ ਨਹੀਂ ਸੂ ਖਰੀਦਿਆ, ਪਰ ਇਹ ਨਾ ਦੱਸਿਆ ਕਿ ਹੁਣ ਉਹ ਕਿੱਥੇ ਤੇ ਕਦੋਂ ਘਰ ਆਵੇਗਾ। ਰਾਤ ਸਾਰੀ ਲੰਘ ਗਈ, ਦਿਨ ਹੋ ਗਿਆ। ਮਹਿਤਾ ਕਾਲੂ ਉਡੀਕਦਾ ਰਿਹਾ ਕਿ ਹੁਣ ਵੀ ਨਾਨਕ ਘਰ ਆਉਂਦਾ ਹੈ ਤੇ ਹੁਣ ਵੀ, ਪਰ ਗੁਰੂ ਜੀ ਘਰ ਨਾ ਗਏ। ਮਹਿਤੇ ਨੂੰ ਇਹ ਵੀ ਪਤਾ ਲੱਗ ਗਿਆ ਕਿ ਬਾਲਾ ਮੁੜ ਆਇਆ ਹੈ। ਗੁਰੂ ਸੂਰਜ ਚੜ੍ਹਨ ਦੇ ਨਾਲ ਹੀ ਮਹਿਤੇ ਬਾਲਾ ਜੀ ਨੂੰ ਘਰੋਂ ਸੱਦਿਆ ਅਤੇ ਬੜੇ ਰੋਹਬ ਨਾਲ ਪੁੱਛਣ ਲੱਗੇ, ਕਿਉਂ ਬਾਲੇ, ਨਾਨਕ ਕਿੱਥੇ ਹੈ? ਵੀਹ ਰੁਪਈਆਂ ਦਾ ਖਰੀਦਿਆ ਹੋਇਆ ਮਾਲ ਕਿੱਧਰ ਗਿਆ? ਛੇਤੀ ਦੱਸ, ਨਹੀਂ ਤਾਂ ਜਾਨ ਪੀਂਦਾ ਈ। ਥਰ ਥਰ ਕੰਬਦਾ ਹੋਇਆ ਭਾਈ ਬਾਲਾ ਬੋਲਿਆ, ਮਹਾਰਾਜ, ਮੇਰਾ ਕੋਈ ਦੋਸ਼ ਨਹੀਂ, ਮੈਂ ਤਾਂ ਗੁਲਾਮ ਹਾਂ, ਸੇਵਕ ਹਾਂ, ਮਾਲਕ ਦੇ ਹੱਥ ਨਹੀਂ ਫੜ ਸਕਦਾ।
ਮੇਰਾ ਤਾਂ ਕੰਮ ਸਲਾਹ ਦੇਣ ਦਾ ਸੀ, ਸੋ ਮੈਂ ਸਲਾਹ ਦਿੱਤੀ ਕਿ ਨਾ ਸਾਧੂਆਂ ਨੂੰ ਭੋਜਨ ਖਵਾ, ਮਹਿਤਾ ਜੀ ਗੁੱਸੇ ਹੋਣਗੇ। ਪਰ ਉਹਨਾਂ ਨੇ ਇੱਕ ਨਾ ਸੁਣੀ। ਵੀਹ ਰੁਪਈਆਂ ਦਾ ਸੀਧਾ ਰਾਸ਼ਨ ਖਰੀਦ ਕੇ ਸਾਧੂਆਂ ਅੱਗੇ ਮੱਥਾ ਟੇਕ ਆਇਆ। ਉਹ ਕਹਿੰਦਾ ਹੈ ਕਿ ਇਹੋ ਹੀ ਖਰਾ ਸੌਦਾ ਹੈ, ਦੂਸਰੇ ਜਨਮ ਵਿੱਚ ਕਈ ਗੁਣਾ ਮੁਨਾਫ਼ਾ ਮਿਲੇਗਾ। ਹੁਣ ਉਹ ਕਿੱਥੇ ਹੈ? ਮਹਿਤੇ ਨੇ ਕ੍ਰੋਧੀ ਹੋ ਕੇ ਪੁੱਛਿਆ। ਜੀ, ਉਹ ਸੁੱਕੇ ਤਲਾਬ ਉੱਤੇ ਲੁਕਿਆ ਹੋਇਆ ਹੈ। ਤੁਸਾਂ ਦਾ ਗੁੱਸੇ ਤੋਂ ਡਰਦਾ ਉੱਥੇ ਹੀ ਬੈਠਾ ਰੱਬ ਰੱਬ ਕਰਦਾ ਹੋਵੇਗਾ। ਮਹਿਤਾ ਜੀ, ਮੈਂ ਬਿਲਕੁਲ ਨਿਰਦੋਸ਼ ਹਾਂ। ਤੇਰੇ ਨਾਲੋਂ ਉਹ ਤਕੜਾ ਸੀ, ਨਹੀਂ ਸੀ? ਤੈਨੂੰ ਉਸ ਦੇ ਕੋਲੋਂ ਰੁਪਏ ਖੋਹ ਲੈਣੇ ਚਾਹੀਏ ਸੀ ਚਾਹੀਦੇ ਸੀ। ਉਹ ਰੁਪਏ ਲਿਆ ਕੇ ਮੈਨੂੰ ਦੇ ਦਿੰਦਾ। ਅੱਛਾ ਦੱਸ, ਉਹ ਕਿੱਥੇ ਹੈ? ਮੈਂ ਉਹਦੀ ਖ਼ਬਰ ਲੈਂਦਾ ਹਾਂ। ਉਸ ਦੀ ਹੱਡੀ ਪਸਲੀ ਇੱਕ ਨਹੀਂ ਛੱਡਾਂਗਾ। ਛੇਤੀ ਚੱਲ। ਡਰਦਾ ਹੋਇਆ ਭਾਈ ਬਾਲਾ ਅੱਗੇ ਅੱਗੇ ਨੱਠ ਉੱਠਿਆ ਤੇ ਉਹਦੇ ਪਿੱਛੇ ਮਹਿਤਾ ਕਾਲੂ ਸੀ। ਵੀਹ ਛਿੱਲੜਾਂ ਦੇ ਬਦਲੇ ਜਗਤ ਗੁਰੂ ਪਿਆਰ ਦੇ ਅਵਤਾਰ, ਦੁਖੀਆਂ ਤੇ ਯਤੀਮਾਂ ਦੇ ਵਾਰਸ ਨੂੰ ਪਿਤਾ ਮਾਰਨ ਵਾਸਤੇ ਜਾ ਰਿਹਾ ਸੀ। ਪਿੰਡ ਦਾ ਪਟਵਾਰੀ ਹੋਣ ਕਰਕੇ ਕਿਸੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਸ ਨੂੰ ਕੋਈ ਰੋਕੇ। ਕਚੀਚੀਆਂ ਲੈਂਦਾ, ਦੰਦੀਆਂ ਪੀਂਹਦਾ, ਹੱਥਾਂ ਦੀਆਂ ਮੁੱਕੀਆਂ ਵੱਟੀ ਵਾਹੋ ਦਾਹੀ ਜਾ ਰਿਹਾ ਸੀ। ਗੁਰੂ ਨਾਨਕ ਜੀ ਦੀ ਭੈਣ ਬੀਬੀ ਨਾਨਕੀ ਨੂੰ ਪਤਾ ਲੱਗਾ ਕਿ ਉਸ ਦੇ ਵੀਰ ਨੂੰ ਮਾਰ ਪੈਣ ਲੱਗੀ ਹੈ। ਦਸ ਸਾਲ ਦੇ ਗੁੱਸੇ ਦਾ ਵਲ ਮਹਿਤਾ ਜੀ ਅੱਜ ਕੱਢਣਗੇ। ਉਹ ਪੁੱਤਰ ਦੀਆਂ ਲਾਪਰਵਾਹੀਆਂ ਤੋਂ ਬਹੁਤ ਤੰਗ ਆ ਗਏ ਨੇ। ਨਾਨਕੀ ਅੱਗਾ ਪਿੱਛਾ ਦੇਖੇ ਬਿਨਾਂ ਹੀ ਵਾਹੋ ਦਾਹੀ ਨੱਠ ਉੱਠੀ। ਉਹਨਾਂ ਨਾਲੋਂ ਬਹੁਤ ਤੇਜ਼ ਵਰਾਰ ਵਿੱਚ ਦੌੜੀ। ਉਹ ਵੀਰ ਨੂੰ ਮਾਰ ਨਹੀਂ ਸੀ ਪੈਣ ਦੇਣਾ ਚਾਹੁੰਦੀ, ਉਹਦੀਆਂ ਭਾਵੇਂ ਹੱਡੀਆਂ ਟੁੱਟ ਜਾਣ। ਮਹਿਤਾ ਜੀ ਸੁੱਕੇ ਤਲਾਅ ਉੱਤੇ ਪਹੁੰਚ ਗਏ। ਉਹਨਾਂ ਦਾ ਸਾਹ ਨਾਲ ਸਾਹ ਨਹੀਂ ਸੀ ਰਲਦਾ। ਉਹ ਕਰਕ ਰਹੇ ਸਨ। ਉਹਨਾਂ ਤਲਾਬ ਉੱਤੇ ਜਾ ਕੇ ਚੁਫੇਰੇ ਝਾਤੀ ਮਾਰੀ, ਪਰ ਕਿਤੇ ਨਾਨਕ ਨਜ਼ਰ ਨਾ ਪਿਆ। ਵਾਜਾਂ ਮਾਰੀਆਂ, ਕਿਸੇ ਆਵਾਜ਼ ਦਾ ਕੋਈ ਉੱਤਰ ਨਾ ਆਇਆ।
ਤਲਾਬ ਦੇ ਪਾਣੀ ਸੁੱਕੇ ਨੂੰ ਕਈ ਸਾਲ ਹੋ ਚੁੱਕੇ ਸਨ। ਘਾਹ ਤੇ ਵਣ ਦੇ ਬੂਟੇ ਸਨ, ਉਹ ਵੀ ਬਹੁਤ ਸੰਘਣੇ। ਮਹਿਤਾ ਜੀ ਹੇਠਾਂ ਉਤਰ ਗਏ। ਅੱਗੇ ਹੋ ਕੇ ਧਿਆਨ ਮਾਰਿਆ ਤੇ ਵਣ ਦੇ ਹੇਠਾਂ ਚੌਂਕੜਾ ਮਾਰ ਕੇ ਸਮਾਧੀ ਲਾ ਕੇ ਜਗਤ ਗੁਰੂ ਬਾਬਾ ਨਾਨਕ ਜੀ ਬੈਠਾ ਸਤਿਨਾਮ ਸਤਿਨਾਮ, ਸਤ ਕਰਤਾਰ ਸਤ ਕਰਤਾਰ ਦਾ ਜਾਪ ਕਰ ਰਿਹਾ ਸੀ। ਉਸ ਦੀ ਸੂਰਤ ਦਾਤਾਰ ਨਾਲ ਜੁੜੀ ਹੋਈ ਸੀ। ਦੁਨੀਆਂ ਦੇ ਡਰ ਤੇ ਭਰਮ ਲਾਲਚ ਪਰਛਾਵਿਆਂ ਕੋਲੋਂ ਕਈ ਕੋਹ ਦੂਰ ਪਰੇ ਰੂਹ ਪਹੁੰਚੀ ਹੋਈ ਸੀ। ਮਨਖੱਟੂ ਲੁਕਿਆ ਬੈਠਾ ਹੈ, ਮੈਨੂੰ ਦੁੱਖ ਦੁਖੀ ਕਰਨ ਵਾਲਿਆ। ਇਹ ਆਖ ਕੇ ਮਹਿਤਾ ਕਾਲੂ ਨੇ ਬਾਬੇ ਨਾਨਕ ਜੀ ਦੀ ਬਾਂਹ ਫੜ ਲਈ। ਜ਼ੋਰ ਨਾਲ ਝੂਕਾ ਮਾਰ ਕੇ ਬੈਠੇ ਨੂੰ ਉਠਾਇਆ ਤੇ ਵਣ ਹੇਠੋਂ ਖਿੱਚ ਕੇ ਬਾਹਰ ਲੈ ਆਇਆ। ਖੁੱਲ੍ਹੀ ਥਾਂ ਤੇ ਖੜ੍ਹਾ ਕਰਕੇ ਪੁੱਠੇ ਸਿੱਧੇ ਹੱਥਾਂ ਨਾਲ ਚਪੇੜਾਂ ਮਾਰਨ ਲੱਗ ਪਿਆ। ਕਦੀ ਸੱਜੀ ਗੱਲ੍ਹ ਉੱਤੇ, ਕਦੀ ਖੱਬੀ ਗੱਲ੍ਹ ਉੱਤੋਂ ਚਪੇੜਾਂ ਮਾਰੀਆਂ। ਸਿੱਧੇ ਪੁੱਠੇ ਹੱਥਾਂ ਨਾਲ ਚਪੇੜਾਂ ਨੇ ਗੱਲ੍ਹਾਂ ਲਾਲ ਕਰ ਦਿੱਤੀਆਂ। ਗੋਰੀਆਂ ਕੋਮਲ ਗੱਲ੍ਹਾਂ ਵਿੱਚ ਭਾਰੇ ਹੱਥਾਂ ਦੀਆਂ ਉਂਗਲਾਂ ਖੁੱਭ ਗਈਆਂ। ਲਹੂ ਸਿੰਮਣ ਵਾਲਾ ਹੋ ਗਿਆ। ਪਰ ਬਾਬਾ ਨਾਨਕ ਰੋਇਆ ਨਹੀਂ, ਬਾਪ ਦੇ ਹੱਥ ਨਹੀਂ ਫੜੇ। ਨੀਵੇਂ ਨੈਣ ਕਰਕੇ ਚੁੱਪ-ਚਾਪ ਖਲੋਤਾ ਰਿਹਾ। ਹਾਂ, ਮਿਰਗ ਨੈਣਾਂ ਵਿੱਚ ਹੰਝੂ ਆ ਗਏ। ਉਹ ਹੰਝੂ ਪੀੜ ਦੇ ਨਹੀਂ ਸਨ, ਸਗੋਂ ਅਫ਼ਸੋਸ ਦੇ ਸੀ ਕਿ ਉਹਦਾ ਪਿਤਾ ਉਸ ਨੂੰ ਸਮਝਦਾ ਨਹੀਂ। ਜਗਤ ਨੇਕੀ ਨੂੰ ਬੁਰਿਆਈ, ਭਲੇ ਨੂੰ ਵੈਰ ਤੇ ਨਫੇ ਨੂੰ ਘਾਟਾ ਸਮਝ ਰਿਹਾ ਹੈ। ਉਹ ਕਿਵੇਂ ਸਮਝਾਵੇ? ਸ਼ਿਕਾਰੀ ਦੀ ਡਰਾਈ ਹੋਈ ਹਰਨੀ ਦੀ ਤਰ੍ਹਾਂ ਤੇਜ਼ ਵੇਗ ਵਿੱਚ ਭੱਜੀ ਗਈ ਬੀਬੀ ਨਾਨਕੀ ਉਹ ਥਾਂ ਜਾ ਪੁੱਜੀ ਜਿੱਥੇ ਉਹਦੇ ਵੀਰ ਨੂੰ ਚਪੇੜਾਂ ਵੱਜ ਰਹੀਆਂ ਸਨ। ਜਾਂਦੀ ਨੇ ਹੱਥ ਫੜ ਲਏ। "ਨਾ ਮਾਰੋ ਪਿਤਾ ਜੀ, ਨਾ ਮਾਰੋ ਪਿਤਾ ਜੀ, ਵੀਰ ਨੂੰ ਨਾ ਮਾਰੋ। ਮੈਂ ਮਰਾਂ, ਮੈਂ ਮਰਾਂ, ਮੈਂ ਮਰਾਂ, ਮੇਰਾ ਵੀਰ।" ਐਉਂ ਤਰਲਾ ਕਰਕੇ ਤੇ ਕੂੰਜ ਵਾਂਗ ਕੁਰਲਾ ਕੇ ਪਿਤਾ ਜੀ ਕੋਲੋਂ ਵੀਰ ਨੂੰ ਛੁਡਾ ਲਿਆ, ਪਰੇ ਕਰ ਲਿਆ, ਖਿੱਚ ਕੇ ਜੱਫੀ 'ਚ ਲੈ ਕੇ ਘੁੱਟ ਕੇ ਹਿਰਦੇ ਨਾਲ ਲਾ ਲਿਆ। ਮਹਿਤਾ ਕਾਲੂ ਮਾੜੇ ਸ਼ਬਦ ਬੋਲਦਾ ਤੇ ਗੁੱਸੇ ਨਾਲ ਕੰਬਦਾ ਹੋਇਆ ਘਰ ਨੂੰ ਮੁੜ ਪਿਆ। ਉਹਦੇ ਪਿੱਛੇ ਬਹੁਤ ਵਿੱਥ ਤੇ ਵੀਰ ਨੂੰ ਪਿਆਰ ਨਾਲ ਪੁਚਕਾਰਦੀ ਹੋਈ ਭੈਣ ਨਾਨਕੀ ਘਰ ਨੂੰ ਲਿਆਈ। ਆਪਣੇ ਸਿਰ ਦੀ ਚੁੰਨੀ ਨਾਲ ਵੀਰ ਦੇ ਕੰਵਲ ਨੈਣਾਂ ਵਿੱਚੋਂ ਹੰਝੂ ਸੁਕਾਏ। ਰਾਏ ਬੁਲਾਰ ਦੀ ਕਰੋਪੀ। ਜਿਵੇਂ ਹਜ਼ਰਤ ਮੁਹੰਮਦ ਸਾਹਿਬ ਨੂੰ ਸਭ ਤੋਂ ਪਹਿਲਾਂ ਨਬੀ ਮੰਨਣ ਵਾਲੀ ਇੱਕ ਵਿਧਵਾ ਪਿੱਛੋਂ ਉਸ ਦੀ ਵਹੁਟੀ ਸੀ, ਤਿਵੇਂ ਗੁਰੂ ਨਾਨਕ ਦੇਵ ਜੀ ਨੂੰ ਅਕਾਲ ਪੁਰਖ ਦਾ ਭੇਜਿਆ ਹੋਇਆ ਅਵਤਾਰ ਮੰਨਣ ਵਾਲਾ ਪਹਿਲਾ ਗੁਰੂ ਨਾਨਕ ਦਾ ਸਿੱਖ ਰਾਏ ਬੁਲਾਰ ਸੀ। ਦੂਸਰੀ ਭੈਣ ਬੀਬੀ ਨਾਨਕੀ ਸੀ, ਜੋ ਆਪਣੇ ਵੀਰ ਨੂੰ ਰੱਬੀ ਬੰਦਾ ਸਮਝਦੀ ਸੀ। ਮਹਿਤਾ ਕਾਲੂ ਜੀ ਨੇ ਆਪਣੇ ਪੁੱਤਰ ਨਾਨਕ ਜੀ ਨੂੰ ਵੀਹ ਰੁਪਈਆਂ ਬਦਲੇ ਕੁੱਟ ਕੇ ਮੋਰ ਕਰ ਦਿੱਤਾ ਸੀ ਹੈ। ਬੀਬੀ ਨਾਨਕੀ ਜੀ ਨਾ ਛਡਾਉਂਦੀ ਤਾਂ ਉਹ ਉਸ ਨੂੰ ਮਹਿਤਾ ਜੀ ਮਾਰ ਦੇਣਾ ਸੀ। ਇਹ ਖ਼ਬਰ ਸਾਡੇ ਸਾਰੇ ਪਿੰਡ ਵਿੱਚ ਬਿਜਲੀ ਤਰ੍ਹਾਂ ਖਿੱਲਰ ਗਈ। ਰਾਏ ਬੁਲਾਰ ਨੂੰ ਵੀ ਕਿਸੇ ਨੇ ਜਾ ਦੱਸਿਆ। ਸੁਣਦੇ ਸਾਰ ਹੀ ਉਹ ਗੁੰਮ ਹੋ ਗਿਆ। ਉਸ ਦਾ ਕਲੇਜਾ ਪਾੜ ਗਿਆ। ਉਸ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਉਹ ਚਪੇੜਾਂ ਨਾਨਕ ਨੂੰ ਨਾਨਕ ਨੂੰ ਜੀ ਨੂੰ ਨਹੀਂ ਪਈਆਂ, ਸਗੋਂ ਰਾਏ ਬੁਲਾਰ ਦੀਆਂ ਗੱਲ੍ਹਾਂ ਉੱਤੇ ਵੱਜ ਰਹੀਆਂ ਹਨ। ਕਰੋਪ ਨਾਲ ਲਾਲ ਪੀਲਾ ਹੋ ਗਿਆ। ਉਸ ਵੇਲੇ ਨੌਕਰ ਨੂੰ ਭੇਜਿਆ ਤੇ ਕਿਹਾ, ਪਟਵਾਰੀ ਨੂੰ ਆਖ ਹੁਣੇ ਆਵੇ, ਸਾਰੇ ਕੰਮ ਛੱਡ ਕੇ ਹਾਜ਼ਰ ਹੋਵੇ। ਨਫਰ ਮਾਲਕ ਦਾ ਹੁਕਮ ਪਾ ਕੇ ਹਵਾ ਵਾਂਗ ਉੱਡਿਆ ਗਿਆ। ਮਹਿਤਾ ਜੀ ਨੂੰ ਘਰੋਂ ਆਵਾਜ਼ ਦਿੱਤੀ। ਉਹਨਾਂ ਨੂੰ ਮਿਲ ਕੇ ਨਫਰ ਨੇ ਆਖਿਆ, ਮਹਿਤਾ ਜੀ, ਰਾਏ ਬੁਲਾਰ ਜੀ ਹੁਣੇ ਬੁਲਾ ਰਹੇ ਨੇ, ਹਥਲੇ ਕੰਮ ਛੱਡ ਕੇ ਚੱਲੋ। ਮਹਿਤਾ ਜੀ ਪਿਤਾ ਪਤਾ ਸੀ ਕਿ ਨਫਰ ਕੋਈ ਝੂਠੀ ਗੱਲ ਨਹੀਂ ਕਰਿਆ ਕਰਦੇ, ਸੱਚ-ਮੁੱਚ ਹੀ ਰਾਏ ਬੁਲਾਰ ਨੇ ਸੱਦਿਆ ਹੋਵੇਗਾ। ਇਹ ਸੋਚ ਕੇ ਉਸੇ ਵੇਲੇ ਨੌਕਰ ਨਾਲ ਤੁਰ ਪਿਆ। ਕਾਲੂ ਜੀ, ਤੂੰ ਨਹੀਂ ਟਲਿਆ, ਨਹੀਂ ਮੰਨਿਆ, ਮੇਰੇ ਸਮਝਾਉਣ ਦਾ ਕੋਈ ਅਸਰ ਨਾ ਹੋਇਆ। ਵੀਹ ਰੁਪਈਆਂ ਦੇ ਬਦਲੇ ਖੁਦਾ ਦੇ ਨਬੀ ਨੂੰ ਮਾਰਿਆ ਈ।
ਜਗਤ ਗੁਰੂ ਨੂੰ ਚਪੇੜਾਂ। ਕਾਲੂ, ਤੇਰੇ ਹੱਥ ਕਿਉਂ ਨਾ ਝੜੇ? ਪਾਪੀਆ, ਤੂੰ ਉਸ ਪੁੱਤਰ ਨੂੰ ਸਮਝ ਰਿਹਾ ਹੈਂ, ਉਸ ਨੂੰ ਪੁੱਤਰ ਸਮਝ ਰਿਹਾ ਹੈਂ। ਮਹਿਤਾ ਕਾਲੂ ਨੂੰ ਦੇਖ ਕੇ ਰਾਏ ਬੁਲਾਰ ਉਸ ਦੇ ਟੁੱਟ ਕੇ ਗਲੇ ਪੈ ਗਿਆ। ਰਾਏ ਬੁਲਾਰ ਦੀਆਂ ਅੱਖਾਂ ਵਿੱਚੋਂ ਲਹੂ ਸਿੰਮ ਰਿਹਾ ਸੀ। ਮੈਂ ਤੈਨੂੰ ਆਖਿਆ, ਹਜ਼ਾਰ ਵਾਰੀ ਆਖਿਆ ਕਿ ਰਾਏ ਬੁਲਾਰ ਬੋਲੀ ਗਿਆ, ਪੁੱਤਰ ਨੂੰ ਕੁਝ ਨਾ ਕਹੋ। ਉਹ ਜਿਸ ਮੌਜ ਵਿੱਚ ਰਹਿੰਦਾ ਹੈ, ਰਹਿਣ ਦੇ। ਜੋ ਚੀਜ਼ ਕਿਸੇ ਗਰੀਬ ਜਾਂ ਸਾਧੂ ਸੰਤ ਨੂੰ ਦਿੰਦਾ ਹੈ ਤੇ ਦੇਣ ਦੇ। ਉਹ ਬਰਕਤ ਵਾਲਾ ਜੀਅ ਹੈ, ਪਰਮਾਤਮਾ ਦਾ ਰੂਪ ਹੈ। ਉਸ ਦੇ ਦਰਸ਼ਨ ਕੀਤਿਆਂ ਤਪਦਾ ਹਿਰਦਾ ਠੰਡਾ ਹੁੰਦਾ ਹੈ। ਜਿੰਨਾ ਚਿਰ ਹੋਵੇ ਮੈਥੋਂ, ਜਿੰਨਾ ਖਰਚ ਹੋਵੇ ਮੈਥੋਂ ਲਿਆ ਕਰ। ਵੀਹ ਰੁਪਏ ਦਾ ਉਸ ਨੇ ਸਾਧੂਆਂ ਨੂੰ ਭੋਜਨ ਛਕਾ ਦਿੱਤਾ। ਕਈ ਦਿਨ ਦੇ ਭੁੱਖੇ ਸਾਧੂ ਸਨ। ਦੱਸ ਕੀ ਬੁਰਾ ਕੰਮ ਕੀਤਾ ਹੈ? ਨੇਕ ਕਰਮ, ਪਰਉਪਕਾਰ ਤੇ ਦਾਨ ਨਾਲ ਜਾਣੇ ਨਾ ਦੌਲਤ ਨਹੀਂ ਜਾਣੀ, ਨਾਲ ਜਾਣੇ ਤੇ ਨਾ ਦੌਲਤ ਨਹੀਂ ਜਾਣੀ। ਖੇਤ, ਮਹਿਲ, ਮਾੜੀਆਂ, ਚਾਂਦੀ, ਸੋਨਾ, ਹੀਰੇ, ਘੋੜੇ, ਊਠ, ਬੈਲ, ਮੱਝਾਂ, ਇਹ ਸਭ ਇੱਥੇ ਰਹਿ ਜਾਣੇ ਨੇ। ਦੱਸ ਕੋਈ ਚੀਜ਼ ਸਾਥ ਜਾਵੇਗੀ? ਉਹ ਚਪੇੜਾਂ ਤੂੰ ਦਾਤੇ ਗੁਰੂ ਨਾਨਕ ਨੂੰ ਨਹੀਂ ਮਾਰੀਆਂ, ਸਗੋਂ ਮੇਰੇ ਮੂੰਹ ਉੱਤੇ ਮਾਰੀਆਂ, ਮੇਰੇ ਮੂੰਹ ਉੱਤੇ ਚਪੇੜਾਂ ਮਾਰੀਆਂ ਈ। ਜਾ, ਭੁੱਲ ਬਖਸ਼ਾ ਜਾ, ਅੱਗੇ ਨੂੰ ਉਸ ਨੂੰ ਕੁਝ ਨਾ ਆਖੀਂ। ਜੇ ਦੌਲਤ ਦਾ ਭੁੱਖਾ ਏਂ ਤੇ ਮੇਰੇ ਖਜ਼ਾਨੇ 'ਚੋਂ ਹੋਰ ਧਨ ਚੁੱਕ ਲੈ, ਲੈ ਫੜ ਵੀਹ ਰੁਪਏ, ਪਰ ਜਗਤ ਪੀਰ ਨੂੰ ਕੁਝ ਨਾ ਆਖੀਂ। ਜਿਵੇਂ ਪੱਥਰ ਉੱਤੇ ਪਾਣੀ ਪੈਂਦਾ ਰਵੇ ਪਰ ਉਸ ਦਾ ਅੰਦਰਲਾ ਸਿੱਲ੍ਹਾ ਨਹੀਂ ਹੁੰਦਾ, ਤਿਵੇਂ ਮਹਿਤੇ ਕਾਲੂ ਨੂੰ ਇੱਕ ਨਾ ਲੱਗੀ। ਉਸ ਨੇ ਰਾਏ ਬੁਲਾਰ ਦੀਆਂ ਸਾਰੀਆਂ ਗੱਲਾਂ ਅਣਸੁਣੀਆਂ ਕਰ ਦਿੱਤੀਆਂ। ਚੁੱਪ ਕਰਕੇ ਖਲੋਤਾ ਰਿਹਾ ਤੇ ਘਰ ਨੂੰ ਆ ਗਿਆ। ਮਾਲਕ ਕੋਲੋਂ ਡਰਦਾ ਹੋਇਆ ਸਿਰਫ ਇਹੋ ਆਖ ਸਕਿਆ, ਅੱਛਾ, ਜਿਵੇਂ ਆਖਦੇ ਹੋ ਤਿਵੇਂ ਕਰਾਂਗਾ। ਮੈਂ ਕੀ ਕਰਾਂ? ਉਹ ਸਵਾਰਨ ਦੀ ਥਾਂ ਵਿਗਾੜਦਾ ਹੈ ਬਹੁਤ, ਵਿਗਾੜਦਾ ਬਹੁਤ ਹੈ। ਮਸਤਾਨਾ ਏ, ਆਲਸੀ ਜਿਹਾ ਰਹਿੰਦਾ ਹੈ। ਬੀਬੀ ਨਾਨਕੀ ਜੀ ਦੀ ਸ਼ਾਦੀ।
ਲੋਧੀ ਰਾਜ ਵੇਲੇ ਜ਼ਮੀਨ ਦਾ ਸਰਕਾਰੀ ਮਾਮਲਾ ਨਗਦ ਨਹੀਂ ਸੀ ਲਿਆ ਜਾਂਦਾ, ਸਗੋਂ ਮਾਮਲੇ 'ਚ ਕਿਸਾਨਾਂ ਕੋਲੋਂ ਜਿਸ ਅਨਾਜ ਦੀ ਵਸੂਲ ਕੀਤੀ ਜਾਂਦੀ ਸੀ, ਉਸ ਵੇਲੇ ਮੱਧ ਪੰਜਾਬ ਮਾਝਾ ਤੇ ਬਾਰ ਦਾ ਸੂਬੇਦਾਰ ਨਵਾਬ ਦੌਲਤ ਖਾਂ ਸੀ ਲੋਧੀ ਸੀ। ਇਸ ਦਾ ਹੈੱਡਕੁਆਰਟਰ ਦਫ਼ਤਰ ਤੇ ਰਿਹਾਇਸ਼ ਸੁਲਤਾਨਪੁਰ ਵਿੱਚ ਸੀ। ਸਾਰੇ ਸੂਬੇ ਨੂੰ ਛੋਟੇ-ਛੋਟੇ ਪਰਗਨਿਆਂ ਵਿੱਚ ਵੰਡਿਆ ਹੋਇਆ ਸੀ। ਹਰ ਇੱਕ ਪਰਗਨੇ ਦਾ ਮਾਮਲਾ ਵਸੂਲ ਕਰਨ ਵਾਸਤੇ ਇੱਕ ਸਰਕਾਰੀ ਨੌਕਰ ਰੱਖਿਆ ਹੋਇਆ ਸੀ। ਤਲਵੰਡੀ ਤੇ ਉਸ ਦੇ ਚੌਗਿਰਦੇ ਦੇ ਮਾਮਲਾ ਵਸੂਲ ਕਰਨ ਵਾਸਤੇ ਜੋ ਨੌਜਵਾਨ ਮੁਕੱਰਰ ਸੀ, ਉਸ ਦਾ ਨਾਂ ਜੈ ਰਾਮ ਸੁਲਤਾਨਪੁਰ ਦਾ ਰਹਿਣ ਵਾਲਾ ਇੱਕ ਚੰਗੇ ਰੁੱਝੇ-ਪੁੱਜੇ ਅਤੇ ਸਤਿਕਾਰੇ ਘਰਾਣੇ ਦਾ ਨੌ-ਨਿਹਾਲ ਸੀ। ਇਸ ਨੌ-ਨਿਹਾਲ ਨਾਲ ਬੀਬੀ ਨਾਨਕੀ ਜੀ ਦੀ ਸ਼ਾਦੀ ਰਾਏ ਬੁਲਾਰ ਦੇ ਕਹਿਣ ਤੇ ਹੋਈ ਸੀ। ਇਸੇ ਵਾਸਤੇ ਜੈ ਰਾਮ ਤੇ ਰਾਏ ਬੁਲਾਰ ਦਾ ਬੜਾ ਸਤਿਕਾਰ ਕਰਦਾ ਸੀ। ਹਾੜ੍ਹੀ ਦੇ ਸਮੇਂ ਜੈ ਰਾਮ ਤਲਵੰਡੀ ਆ ਕੇ ਰਹਿੰਦਾ ਤੇ ਮਾਮਲਾ ਵਸੂਲ ਕਰਦਾ। ਚੰਗੀ ਸੂਝ-ਬੂਝ ਵਾਲਾ ਤੇ ਭਲਾ ਮਾਨਸ ਹੋਣ ਕਰਕੇ ਸਾਰੇ ਪਰਗਨੇ ਵਿੱਚ ਉਸ ਦੀ ਬਹੁਤ ਇੱਜ਼ਤ ਸੀ। ਆਪਣਿਆਂ ਤੇ ਬੇਗਾਨਿਆਂ ਨਾਲ ਉਹ ਮਿੱਤਰਤਾ ਰੱਖਣੀ ਸਿੱਖਿਆ ਸੀ। ਗੁਰੂ ਨਾਨਕ ਨਾਲ ਜੈ ਰਾਮ ਦਾ ਪਿਆਰ ਸੀ, ਇਸ ਕਰਕੇ ਨਹੀਂ ਕਿ ਗੁਰੂ ਨਾਨਕ ਉਸ ਦਾ ਸਾਲਾ ਸੀ, ਸਗੋਂ ਇਸ ਕਰਕੇ ਕਿ ਰਾਏ ਬੁਲਾਰ ਤੇ ਬੀਬੀ ਨਾਨਕੀ ਜੀ ਉਸ ਜੈ ਰਾਮ ਨੂੰ ਦੱਸਿਆ ਸੀ ਕਿ ਗੁਰੂ ਨਾਨਕ ਜੀ ਆਮ ਮਨੁੱਖਾਂ ਵਰਗੇ ਨਹੀਂ, ਇਹ ਕਰਾਮਾਤੀ ਅਵਤਾਰ ਹੈ। ਪਰਮਾਤਮਾ ਨੇ ਜਗਤ ਭਲੇ ਵਾਸਤੇ ਇਸ ਜਗਤ ਵਿੱਚ ਭੇਜਿਆ ਹੈ। ਰਾਏ ਬੁਲਾਰ ਦੇ ਗੁੱਸੇ ਹੋਣ ਪਿੱਛੋਂ ਕਾਲੂ ਨੇ ਪ੍ਰਗਟ ਤੌਰ ਤੇ ਗੁਰੂ ਨਾਨਕ ਜੀ ਨੂੰ ਕੁਝ ਨਹੀਂ ਸੀ ਕਿਹਾ। ਗੁਰੂ ਜੀ ਪਰਮਾਤਮਾ ਭਗਤੀ ਵਿੱਚ ਰੁੱਝੇ ਰਹਿੰਦੇ। ਉਹ ਕੁਝ ਕਰਦੇ ਜੋ ਕੁਝ ਉਹਨਾਂ ਦੇ ਚਿੱਤ ਨੂੰ ਭਾਉਂਦਾ। ਉਹ ਕੁਝ ਕਰਦੇ ਜੋ ਕੁਝ ਉਹਨਾਂ ਦੇ ਚਿੱਤ ਨੂੰ ਭਾਉਂਦਾ। ਪਿੱਤਲ ਦਾ ਗੜਵਾ ਤੇ ਮੁੰਦਰੀ ਦਾਨ। ਦਿਨ ਲੰਘਦੇ ਗਏ, ਕੋਈ ਖਾਸ ਘਟਨਾ ਨਾ ਵਾਪਰੀ। ਘਰ ਜਾ ਕੇ ਜਦੋਂ ਮਹਿਤਾ ਕਾਲੂ ਜੀ ਪੁੱਤਰ ਨੂੰ ਬੇਕਾਰ ਬੈਠਾ ਦੇਖਦੇ, ਮਨ ਹੀ ਮਨ ਕੁੜ੍ਹ ਲੈਂਦੇ। ਰਾਏ ਬੁਲਾਰ ਤੋਂ ਡਰਦੇ ਮਾਰੇ ਉਬਾਸਰਦੇ ਨਾ। ਇੱਕ ਦਿਨ ਸਵੇਰੇ ਗੁਰੂ ਜੀ ਪਿੱਤਲ ਦੇ ਗੜਵਾ ਲੈ ਕੇ ਖੂਹ ਉੱਤੇ ਇਸ਼ਨਾਨ ਕਰਨ ਗਏ। ਇਸ਼ਨਾਨ ਕਰਕੇ ਜਦੋਂ ਮੁੜੇ ਤਾਂ ਰਾਹ ਵਿੱਚ ਆਪ ਨੂੰ ਇੱਕ ਭਿਖਾਰੀ ਮਿਲਿਆ। ਉਸ ਨੂੰ ਬੜੇ ਤਰਲੇ ਉਸ ਨੇ ਬੜੇ ਤਰਲੇ ਨਾਲ ਗੁਰੂ ਜੀ ਅੱਗੇ ਭਿੱਖਿਆ ਦਾ ਸਵਾਲ ਕੀਤਾ। ਉਸ ਵੇਲੇ ਗੜਵੇ ਤੋਂ ਬਿਨਾਂ ਗੁਰੂ ਜੀ ਕੋਲ ਹੋਰ ਕੁਝ ਨਹੀਂ ਸੀ। ਇੱਕ ਪਲ ਸੋਚਣ ਪਿੱਛੋਂ ਹੱਥਲਾ ਪਿੱਤਲ ਦਾ ਗੜਵਾ ਹੀ ਭਿਖਾਰੀ ਦੇ ਹੱਥ ਫੜਾਇਆ। ਵਡਿਆਈਆਂ ਕਰਦਾ ਤੇ ਅਸੀਸਾਂ ਦਿੰਦਾ ਹੋਇਆ ਭਿਖਾਰੀ ਮੁੜਨ ਲੱਗਾ ਤਾਂ ਗੁਰੂ ਨਾਨਕ ਜੀ ਉਸ ਨੂੰ ਆਵਾਜ਼ ਦਿੱਤੀ, "ਪੁਰਖਾ ਠਹਿਰ, ਇਹ ਇੱਕ ਹੋਰ ਚੀਜ਼ ਲੈ ਜਾ, ਮੇਰੇ ਕਿਸ ਕੰਮ ਹੈ?" ਭਿਖਾਰੀ ਪਿੱਛੇ ਮੁੜ ਪਿਆ। ਗੁਰੂ ਜੀ ਨੇ ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਸੋਨੇ ਦੀ ਮੁੰਦਰੀ ਆਪਣੀ ਚੀਚੀ ਤੋਂ ਉਤਾਰੀ ਤੇ ਭਿਖਾਰੀ ਨੂੰ ਫੜਾ ਦਿੱਤੀ। ਲੱਪ ਲੱਪ ਆਟਾ ਮੰਗਣ ਵਾਲੇ ਭਿਖਾਰੀ ਨੂੰ ਪਿੱਤਲ ਤੇ ਸੋਨੇ ਦਾ ਦਾਨ ਮਿਲ ਗਿਆ। ਉਹ ਬਹੁਤ ਪ੍ਰਸੰਨ ਹੋਇਆ। ਅਗੰਮੀ ਖੁਸ਼ੀ ਦੇ ਲੋਰ ਵਿੱਚ ਗੁਰੂ ਜੀ ਦੇ ਗੁਣ ਗਾਉਂਦਾ ਹੋਇਆ ਇੱਕ ਪਾਸੇ ਨੱਠ ਗਿਆ। ਮੁੰਦਰੀ ਤੇ ਪਿੱਤਲ ਦਾ ਗੜਵਾ ਦਾਨ ਕਰਨ ਦੀ ਖ਼ਬਰ ਜਦੋਂ ਮਹਿਤਾ ਕਾਲੂ ਜੀ ਦੇ ਕੰਨੀਂ ਪਈ ਤਾਂ ਉਹ ਕੱਪੜਿਆਂ ਤੋਂ ਬਾਹਰ ਹੋ ਗਏ। ਕ੍ਰੋਧ ਨੇ ਉਹਨਾਂ ਨੂੰ ਪਾਗਲ ਕਰ ਦਿੱਤਾ। ਉਸ ਪਾਗਲਪਣ ਵਿੱਚ ਉਹ ਰਾਏ ਬੁਲਾਰ ਦੇ ਹਾਕਮਾਂ ਨੂੰ ਭੁੱਲ ਗਏ। ਗੁਰੂ ਨਾਨਕ ਜੀ ਨੂੰ ਮਿਲੇ। ਜਵਾਨ ਪੁੱਤਰ ਦੇ ਸਾਹਮਣੇ ਖਲੋਤਾ ਦੇਖ ਜੀਭ ਨਾ ਚੁੱਕ ਸਕੇ, ਨਾ ਹੀ ਜ਼ਬਾਨੋਂ ਕੋਈ ਮੰਦਾ ਬਚਨ ਬੋਲਣ ਦਾ ਹੀਆ। ਸਿਰਫ ਇਹੋ ਆਖਿਆ, "ਜਿੰਨਾ ਨਹਾਤੀ ਓਨਾ ਪੁੰਨ। ਬੀਬਾ, ਹੁਣ ਘਰੋਂ ਮੇਰੇ ਘਰੋਂ ਨਿਕਲ ਜਾ, ਜਾ ਕੇ ਕਿਤੇ ਕਮਾ ਕੇ ਖਾ। ਜੇ ਨਹੀਂ ਕਮਾਉਂਦਾ ਤਾਂ ਸਾਧੂ ਫਕੀਰ ਹੋ ਕੇ ਖਾ, ਪਰ ਵਿਹਲੇ ਨੂੰ ਘਰ ਬਿਠਾ ਕੇ ਰੋਟੀ ਖਵਾਈ ਜਾਂਦੀ ਰੋਟੀ ਖਵਾਈ ਜਾਂਦੀ ਹੈ ਤੇ ਨਾ ਹੀ ਨੁਕਸਾਨ ਕਰਵਾਇਆ ਜਾਂਦਾ ਹੈ। ਅੱਜ ਪਿੱਤਲ ਦਾ ਗੜਵਾ ਤੇ ਮੁੰਦਰੀ ਮੰਗਤੇ ਨੂੰ ਦੇ ਦਿੱਤੀ, ਕੱਲ੍ਹ ਨੂੰ ਕੋਈ ਹੋਰ ਕੀਮਤੀ ਚੀਜ਼ ਤੂੰ ਕਿਸੇ ਨੂੰ ਫੜਾ ਦੇਵੇਂਗਾ। ਹੁਣ ਸਿਆਣਾ ਹੋ ਗਿਆ ਏਂ, ਮੂੰਹ ਤੇ ਦਾੜ੍ਹੀ ਆ ਚੱਲੀ ਹੈ। ਬਸ ਦੋ ਹੀ ਗੱਲਾਂ ਈ, ਜਾਂ ਤਾਂ ਕੋਈ ਘਰ ਦਾ ਧੰਦਾ ਕਰ ਜਾਂ ਘਰੋਂ ਨਿਕਲ ਜਾ। ਇਸ ਤੋਂ ਵੱਧ ਮੈਂ ਤੈਨੂੰ ਕੁਝ ਨਹੀਂ ਕਹਿਣਾ ਚਾਹੁੰਦਾ।" ਆਪਣੇ ਮਨ ਦਾ ਕੀਤਾ ਫੈਸਲਾ ਗੁਰੂ ਜੀ ਨੂੰ ਸੁਣਾ ਕੇ ਮਹਿਤਾ ਕਾਲੂ ਤਾਂ ਚਲਿਆ ਗਿਆ। ਗੁਰੂ ਜੀ ਚੁੱਪ ਖਲੋਤੇ ਸੋਚਦੇ ਰਹੇ। ਉਹਨੀਂ ਦਿਨੀਂ ਨਾਨਕੀ ਜੀ ਵੀ ਤਲਵੰਡੀ ਆਏ ਸਨ। ਜੈ ਰਾਮ ਜੀ ਨੇ ਆਉਣਾ।
ਦੀ ਸੀ, ਆਉਣਾ ਵੀ ਸੀ। ਚੁੱਪ ਖਲੋਤੇ ਵੀਰ ਜੀ ਕੋਲ ਪਿਆਰ ਤੇ ਉਂਗਲੀ ਲਾ ਕੇ ਵੀਰ ਨੂੰ ਅੰਦਰ ਲੈ ਗਏ। ਮੰਜੇ ਉੱਤੇ ਬਿਠਾ ਕੇ ਆਖਿਆ, "ਵੀਰਾ, ਉਦਾਸ ਨਾ ਹੋ। ਪਿਤਾ ਜੀ ਦਾ ਸੁਭਾਅ ਲਾਲਚੀ ਤੇ ਕ੍ਰੋਧੀ ਹੈ। ਹੁਣ ਮੈਂ ਤੈਨੂੰ ਨਾਲ ਲੈ ਚੱਲਾਂਗੀ। ਸੁਲਤਾਨਪੁਰ ਕੋਈ ਕੰਮ ਕਰ ਲਵੀਂ, ਕਿਤੇ ਉਦਾਸ ਨਾ ਹੋ ਜਾਵੀਂ। ਮੈਂ ਤੇ ਮਾਤਾ ਜੀ ਰੋ ਰੋ ਮਰ ਜਾਵਾਂਗੀਆਂ। ਮੇਰੀ ਵੀ ਕੋਈ ਗੱਲ ਕੇ ਨਾ ਦਿਲ ਨਾ ਲਿਆ ਦਿਲ ਤੇ ਨਾ ਲਿਆਵੀਂ। ਜਿਸ ਚੀਜ਼ ਦੀ ਲੋੜ ਹੈ ਤੇ ਉਹ ਮੇਰੇ ਵੀਰ ਨੂੰ ਮੈਂ ਦਿਆਂਗੀ।" ਭੈਣ ਜੀ, ਸੁਲਤਾਨਪੁਰ ਲੈ ਚੱਲ, ਜ਼ਰੂਰ ਲੈ ਚੱਲ। ਮੈਂ ਉੱਥੇ ਕੋਈ ਕੰਮ ਕਰ ਲਵਾਂਗਾ। ਇੱਥੇ ਮੇਰਾ ਰਹਿਣਾ ਔਖਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਬੋਲੇ, "ਜ਼ਰੂਰ, ਤੇਰੇ ਜੀਜਾ ਜੀ ਆਉਣਗੇ। ਸਵੇਰੇ ਹੀ ਉਹਨਾਂ ਨੇ ਆ ਜਾਣਾ ਹੈ। ਮੈਂ ਉਹਨਾਂ ਉਹਨਾਂ ਨੂੰ ਆਖਾਂਗੀ, ਉਹ ਬੜੇ ਚੰਗੇ, ਜ਼ਰੂਰ ਮੰਨ ਜਾਣਗੇ। ਅਸੀਂ ਨਾਲ ਲੈ ਚੱਲਾਂਗੇ।" ਦੋਵੇਂ ਭੈਣ ਭਰਾ ਇਸ ਤਰ੍ਹਾਂ ਤਲਵੰਡੀ ਛੱਡਣ ਦੀਆਂ ਵਿਚਾਰਾਂ ਕਰ ਰਹੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।